ਫਾਜ਼ਿਲਕਾ ਦੇ ਫਿਰਨੀ ਰੋਡ ਤੇ ਮਿਲਖੀ ਹਲਵਾਈ ਦੇ ਸੰਚਾਲਕ ਸੋਨੂ ਗੋਕਲਾਨੀ ਦੀ ਦੁਕਾਨ ਦੇ ਵਿੱਚ ਚੋਰੀ ਕਰਨ ਵਾਲੇ ਵਿਅਕਤੀ ਨੂੰ ਦੁਕਾਨ ਸੰਚਾਲਕ ਵੱਲੋਂ ਕਾਬੂ ਕਰ ਲਿਆ ਗਿਆ। ਕੈਮਰਿਆਂ ਦੀ ਮਦਦ ਦੇ ਨਾਲ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਚੋਰੀ ਕੀਤਾ ਗਿਆ ਸਮਾਨ ਵੀ ਬਰਾਮਦ ਕੀਤਾ ਗਿਆ ਅਤੇ ਇਸ ਨੂੰ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਦੇ ਵਿੱਚ ਚੋਰੀ ਹੋ ਗਈ ਸੀ ਅਤੇ ਕੁਝ ਸਮਾਨ ਚੋਰ ਵੱਲੋਂ ਚੋਰੀ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਸੂਚਨਾ ਪੁਲਿਸ ਨੂੰ ਦਿੱਤੀ ਗਈ ਸੀ ਅਤੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਸਨ। ਕੈਮਰਿਆਂ ਦੀ ਮਦਦ ਦੇ ਨਾਲ ਚੋਰ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਸ ਨੂੰ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਪੂਰੀ ਜਾਣਕਾਰੀ ਉਹਨਾਂ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ। ਪਤਾ ਕਿਵੇਂ ਲੱਗਿਆ ਚੋਰ ਦਾ ਤੁਹਾਨੂੰ ਜੀ?
ਸਾਨੂੰ ਇਹਦੀ ਅਸੀਂ ਪੁਕਾਈ ਕੀਤੀ ਹੈ ਤਿੰਨ ਦਿਨ ਜੀ।
ਹੂੰ।
ਅਸੀਂ ਕੈਮਰੇ ਫਰੋਲੇ ਨੇ ਸਾਰੇ ਕੈਮਰੇ, ਜੇ ਇੱਕ ਇੱਕ ਕੈਮਰਾ ਫਰੋਲਿਆ, ਕਿੱਥੇ ਕਿੱਥੇ ਜਾਂਦਾ ਰਿਹਾ, ਕਿੱਥੇ ਕਿੱਥੇ ਕਿਵੇਂ ਨੇ ਕੀਤਾ ਹੈ। ਸਾਨੂੰ ਅਸੀਂ ਸਾਰਾ ਲੱਭਿਆ, ਅਸੀਂ ਸਵੇਰ ਦੇ ਲੱਗੇ ਆ, ਅਸੀਂ ਸਾਰਾ ਸ਼ਹਿਰ ਗਾਹ ਮਾਰਿਆ, ਸਾਨੂੰ ਜਾ ਕੇ ਆਬਾਦੀ ਟੱਕਰਿਆ ਏ।
ਹੂੰ।
ਉਦੋਂ ਚੱਕ ਕੇ ਅਸੀਂ ਇਹਨੂੰ ਲੈਂਦਾ ਹੈ। ਹੁਣ ਪੁਲਿਸ ਦੇ ਹਵਾਲੇ ਕਰਤਾ ਹੈ। ਸਾਨੂੰ ਇਨਸਾਫ ਚਾਹੀਦਾ ਹੈ।
ਇਹ ਕਿੰਨਾ ਕੁ ਸਮਾਨ ਤੁਹਾਡਾ ਬਰਾਮਦ ਹੋ ਗਿਆ ਜੀ?
ਸਮਾਨ ਸਾਡਾ ਬਰਾਮਦ ਹਲੇ ਅੱਧਾ ਹੋਇਆ ਜੀ।
ਅੱਛਾ ਜੀ।
ਜਿੰਦੇ ਸਾਡੀਆਂ ਮੋਟਰਾਂ ਪਈਆਂ ਨੇ ਬਕਾਇਆ, ਮੋਟਰਾਂ ਸਾਨੂੰ ਨਹੀਂ ਮਿਲੀਆਂ, ਸਿਲਵਰ ਨਹੀਂ ਮਿਲੇ, ਪਿੱਤਲ ਨਹੀਂ ਮਿਲਿਆ ਤੇ ਜਿੰਦੇ ਵਿੱਚ ਸਾਡਾ ਹਾਲੇ ਪੱਖੇ ਮਿਲੇ ਨੇ, ਪੱਖਿਆਂ ਦੇ ਵਿੱਚ ਮੋਟਰਾਂ ਹੀ ਕੋਣੀ ਹੈਗੀਆਂ।
ਜੀ।
ਗੁਲਾਬ ਜਾਮਣ ਵੀ ਸਾਡੇ ਚੱਕ ਕੇ ਲੈ ਕੇ ਆਏ।
ਹੂੰ, ਠੀਕ ਹੈ ਜੀ। ਹਾਂਜੀ ਵੀਰੇ, ਕੀ ਕਾਰਵਾਈ ਕੀਤੀ ਹੈ?
ਕਾਰਵਾਈ ਹੈ, ਮੈਨੂੰ ਸੁਬਾਹ ਆਪਣੇ ਥਾਣਾ ਸਿਟੀ ਫਾਜ਼ਿਲਕਾ ਤੋਂ ਫੋਨ ਆਇਆ ਸੀਗਾ, ਕਹਿੰਦੇ ਦੁਕਾਨ ਤੇ ਚੋਰੀ ਹੋਈ ਹੈ।
ਅੱਛਾ ਜੀ।
ਅਸੀਂ ਇੱਥੇ ਆ ਕੇ ਕੈਮਰੇ ਚੈੱਕ ਕੀਤੇ। ਕੈਮਰੇ ਚੈੱਕ ਕਰਨ ਤੋਂ ਬਾਅਦ ਚੋਰ ਦਾ ਪਤਾ ਲੱਗਾ ਵੀ ਚੱਕਰ ਵਾਲੇ ਝੁੱਕ ਝੁੱਕੇ ਦਾ ਹੈਗਾ।
ਹੂੰ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਇਹਦੇ ਪਿੱਛੇ ਲੱਗੇ ਰਹੇ ਹਾਂ ਤੇ ਸ਼ਾਮ ਨੂੰ ਇਹ ਸਾਨੂੰ ਹੁਣ ਮਿਲਿਆ। ਹੁਣ ਇਹ ਤੋਂ ਕੋ- ਅੱਧਾ ਕੁ ਸਮਾਨ ਬਰਾਮਦ ਹੋ ਗਿਆ ਤੋਂ ਜ਼ਿਆਦਾ।
ਸਹੀ।
ਠੀਕ ਹੈ, ਥੋੜਾ ਘਣਾ ਸਮਾਨ ਰਹਿ ਗਿਆ, ਉਹ ਵੀ ਇਹ ਤੋਂ ਬਰਾਮਦ ਕਰਾਵਾਂਗੇ। ਥਾਣਾ ਸਿਟੀ ਫਾਜ਼ਿਲਕਾ ਲੈ ਕੇ ਚੱਲੇ ਹਾਂ।
ਕਿਹੜੀ ਦੁਕਾਨ ਤੇ ਚੋਰੀ ਹੋਈ ਸੀ ਜੀ?
ਮਿਲਖ ਰਾਏ ਹਲਵਾਈ ਦੀ।
ਠੀਕ ਹੈ।